ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਸੀਗਾ ਸੰਡੇ ਤੇ ਅੱਜ ਸੀਗੇ ਆਪਾਂ ਘਰੇ, ਤੇ ਬਚਪਨ 'ਚ ਜਿਵੇਂ ਹੁੰਦਾ ਸੀਗਾ ਕਿ ਆਪਾਂ ਘਰੇ ਆਉਣਾ ਤੇ ਮੰਮੀ ਨੇ ਕੀ ਕਰਨਾ, ਪਿਆਜ਼ ਵਾਲੇ ਪਰੌਂਠੇ, ਕਿਤੇ ਆਲੂ ਪਰੌਂਠੇ ਦਹੀਂ ਨਾਲ, ਤਾਂ ਬਹੁਤ ਵਧੀਆ ਵਧੀਆ ਚੀਜ਼ਾਂ ਹਨਾ ਬਣਾਉਣੀਆਂ। ਤਾਂ ਅੱਜ ਮੈਂ ਕਿਹਾ ਦੁਬਾਰਾ ਰਿਪੀਟ ਕੀਤਾ ਜਾਵੇ। ਅੱਜ ਮੈਂ ਵੀ ਵਾਈਫ ਨੂੰ ਕਿਹਾ ਤੇ ਵੀ ਕੁਛ ਡਿਫਰੈਂਟ ਜਿਹਾ ਹਨਾ ਅੱਜ ਖਾਣ ਨੂੰ ਬਣਾ ਕੁਛ, ਤਾਂ ਕਿ ਘਰੇ ਆ ਤੇ ਕਿਉਂਕਿ ਰੋਟੀ ਤਾਂ ਰੋਜ਼ ਆਪਾਂ ਖਾਂਦੇ ਹੀ ਆ ਹਨਾ। ਔਰ ਦੂਸਰੀ ਗੱਲ, ਇੱਕ ਚੀਜ਼ ਤੁਸੀਂ ਵੀ ਦੱਸੋ ਜੀ ਯਾਰ ਕਿ ਜਦੋਂ ਸੰਡੇ ਵਾਲੇ ਦਿਨ ਤੁਸੀਂ ਘਰੇ ਹੁੰਦੇ ਸੀ ਜਾਂ ਤੁਸੀਂ ਬਚਪਨ 'ਚ ਸੀ, ਕਿਹਦੇ ਕਿਹਦੇ ਘਰੇ ਐਵੇਂ ਮੰਮੀ ਆਲੂ ਵਾਲੇ ਪਰੌਂਠੇ 'ਚ ਪਿਆਜ਼ ਦੇ ਪਰੌਂਠੇ ਜਾਂ ਕੋਈ ਵੀ ਮੂਲੀ ਵਗੈਰਾ ਜੋ ਕੁਛ ਵੀ ਹੁੰਦੇ ਸੀ ਹਨਾ, ਕੋਈ ਵੀ ਪਰੌਂਠੇ ਵਗੈਰਾ ਜਾਂ ਕੁਛ ਹੋਰ ਨਵੀਂ ਚੀਜ਼ ਤਿਆਰ ਕਰਕੇ ਸੰਡੇ ਨੂੰ ਤੁਸੀਂ ਵਧੀਆ ਸੈਲੀਬ੍ਰੇਟ ਕਰਦੇ ਸੀਗੇ ਹਨਾ। ਤਾਂ ਉਹ ਬਹੁਤ ਵਧੀਆ ਪਲ ਹੁੰਦੇ ਸੀਗੇ ਉਸ ਟਾਈਮ ਦੇ ਤੇ ਉਸ ਸਮੇਂ ਦੇ ਕਹਿ ਸਕਦੇ ਹਨਾ, ਕਿਉਂਕਿ ਉਸ ਟਾਈਮ ਸਾਰਿਆਂ ਨੇ ਮਿਲ ਕੇ ਰਹਿਣਾ। ਤੇ ਹੁਣ ਜਿਵੇਂ ਜਿਵੇਂ ਸਾਰੇ ਹੋ ਗਏ ਵੱਡੇ ਜਾਂ ਅਲੱਗ-ਅਲੱਗ ਕੰਮ ਧੰਦਿਆਂ ਤੇ ਲੱਗ ਗਏ ਆ, ਤਾਂ ਕਾਫੀ ਚੀਜ਼ਾਂ ਚੇਂਜ ਹੋ ਗਈਆਂ ਤੇ ਹਨਾ ਉਸ ਚੀਜ਼ਾਂ ਨੂੰ ਮਿਸ ਵੀ ਕਰੀਦਾ। ਪਰ ਤੁਸੀਂ ਜ਼ਰੂਰ ਦੱਸਿਓ ਜੇ ਅੱਜ ਵੀ ਕਿੰਨਾਂ ਦੇ ਘਰੇ ਐਵੇਂ ਚੱਲ ਰਿਹਾ ਵਾ ਜਾਂ ਛੋਟੇ ਨੇ ਜਾਂ ਕਿਵੇਂ ਵੀ ਆ, ਜੋ ਵੀ ਵੀਡੀਓ ਦੇਖ ਰਹੇ, ਜਿਨ੍ਹਾਂ ਦੇ ਵੀ ਅੱਜ ਉਵੇਂ ਚੀਜ਼ਾਂ ਚੱਲ ਰਹੀਆਂ। ਤਾਂ ਮੈਂ ਵੀ ਅੱਜ ਵਾਈਫ ਨੂੰ ਕਿਹਾ, ਦੇਖੋ ਉਹ ਅੱਜ ਕੀ ਬਣਾਉਂਦੀ ਆਪਣੇ ਲਈ ਖਾਣ ਲਈ ਵਧੀਆ ਜਿਹਾ, ਤੇ ਬਾਕੀ ਤੁਹਾਨੂੰ ਵੀ ਆਪਾਂ ਦਿਖਾਉਣੇ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਦੇ ਘਰੇ ਅੱਜ ਵੀ ਉਹ ਚੀਜ਼ਾਂ ਚੱਲ ਰਹੀਆਂ। ਤਾਂ ਤੁਹਾਨੂੰ ਮੈਂ ਦਿਖਾਉਣਾ ਕਿ ਵਾਈਫ ਅੱਜ ਕੀ ਬਣਾ ਰਹੀ ਹੈ, ਦੇਖਦੇ ਹਾਂ ਆਪਾਂ। ਹਾਂਜੀ ਮੈਮ, ਤੁਸੀਂ ਕੀ ਬਣਾਉਣ ਲੱਗੇ ਆ ਅੱਜ?
ਅੱਜ ਬਣਾਉਣ ਲੱਗੀ ਹਾਂ ਮੈਂ ਖੱਟੇ ਚੌਲ।
ਖੱਟੇ ਚੌਲ? ਖੱਟੇ ਚੌਲ ਕਿਹੜੇ ਹੁੰਦੇ ਆ?
ਤੁਸੀਂ ਮਿੱਠੇ ਵਾਲੇ ਸੁਣੇ ਹੋਣਗੇ ਨਾ, ਵੀ ਮਿੱਠੇ ਵਾਲੇ ਚੌਲ ਹੁੰਦੇ, ਉਹ ਖੱਟੇ ਚੌਲ ਹੁੰਦੇ ਆ। ਬਟ ਅੱਜ ਆਪਾਂ ਨਾ ਉਹ ਬਣਾਉਣੇ ਆ ਨਮਕੀਨ ਵਾਲੇ। ਸਾਡੇ ਨਾ ਹਲਵਾਈ ਹੁੰਦਾ ਸੀ, ਸੌਰੀ, ਸਾਡੇ ਨਹੀਂ, ਸਾਡੇ ਸਕੂਲ ਦੇ ਵਿੱਚ ਹਲਵਾਈ ਹੁੰਦਾ ਸੀਗਾ। ਤੇ ਨਾ ਪਤਾ ਉਹ ਕੀ ਕਰਦਾ ਹੁੰਦਾ ਸੀਗਾ, ਉਹਨੇ ਨਾ ਖੱਟੇ ਚੌਲ ਬਣਾਉਣੇ ਨਮਕੀਨ ਵਾਲੇ ਦੇ ਵਿੱਚ ਚਣੇ ਪਾ ਕੇ, ਕਾਲੇ ਚਣੇ ਪਾ ਕੇ। ਅਸੀਂ ਨਾ ਇਹ ਸੋਚਦੇ ਹੁੰਦੇ ਸੀ, ਯਾਰ ਇਹ ਬਣਾਉਂਦਾ ਤੇ ਬਣਾਉਂਦਾ ਕਿਹੜੇ ਹਿਸਾਬ ਨਾਲ ਆ। ਬਟ ਉਦੋਂ ਚਲੋ ਐਂ ਹੁੰਦਾ ਸੀ ਵੀ ਜਵਾਕ ਹੁੰਦੇ ਸੀ, ਆਪਾਂ ਨੂੰ ਪਤਾ ਨਹੀਂ ਹੁੰਦਾ ਸੀ ਵੀ ਇਹ ਬਣਾਉਂਦਾ ਕਿਵੇਂ ਆ। ਤੇ ਅੱਜ ਮੈਂ ਨਾ ਉਹ ਦਿਮਾਗ ਦੇ ਵਿੱਚ ਆਇਆ ਕਿ ਮੈਂ ਕਿਹਾ ਚੱਲ ਨਾ ਅੱਜ ਉਹ ਬਣਾਵਾਂ, ਕਿਉਂਕਿ ਅੱਜ ਹੈ ਵੀ ਸੰਡੇ ਆ ਤੇ ਅੱਜ ਬਣਾਉਣੇ ਵੀ ਉਹੀ ਆ। ਤੇ ਤੁਹਾਨੂੰ ਅੱਜ ਆਪਾਂ ਬਣਾ ਕੇ ਦਿਖਾਵਾਂਗੇ ਕਿ ਕਿਵੇਂ ਬਣਦੇ ਆ, ਠੀਕ ਆ?
ਮੈਂ ਵੀ ਸੋਚਿਆ, ਮੈਂ ਕਿਹਾ ਖੱਟੇ ਚੌਲ, ਖੱਟੇ ਚੌਲ ਤੇ ਜਿਹੜੇ ਖੱਟੇ ਹੋ ਜਾਂਦੇ, ਜਿਹੜੇ ਖਾਣੇ ਹੀ ਨਹੀਂਗੇ।
ਨਹੀਂ ਨਹੀਂ, ਅੱਜ ਮੈਨੂੰ ਉਹ ਨਾ ਯਾਦ ਜਿਹਾ ਆ ਗਿਆ ਵੀ ਸਕੂਲ ਟਾਈਮ ਦੇ ਵਿੱਚ ਜਦੋਂ ਉਦੋਂ ਨਾ ਮਿਡ ਡੇ ਮੀਲ ਸ਼ੁਰੂ ਹੋਇਆ ਹੀ ਹੋਇਆ ਸੀਗਾ, ਤੇ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਸ਼ੁਰੂ ਜਿਹੀ ਹੋਇਆ ਸੀ, ਤੇ ਸਾਨੂੰ ਬੜਾ ਵਧੀਆ ਵਧੀਆ ਖਾਣੇ ਇਹ ਬਣਾ ਕੇ ਦਿੰਦਾ ਹੁੰਦਾ ਹੁੰਦਾ ਸੀਗਾ। ਤੇ ਮੈਂ ਸੋਚਿਆ ਕਿ ਅੱਜ ਆਪਾਂ ਉਹ ਟਰਾਈ ਕਰਦੇ ਕਿ ਉਹ ਕਿਵੇਂ ਬਣਾਉਣਾ ਸੀ, ਤੇ ਆਪਾਂ ਵੀ ਅੱਜ ਦੇਖਦੇ ਹਾਂ।
ਭੁੰਨੀ ਤਾਂ ਤੁਸੀਂ ਪਿਆਜ਼ ਜਾਂਦੇ ਇਹਦੇ ਚ।
ਨਹੀਂ, ਪਹਿਲਾਂ ਪਿਆਜ਼ ਹੀ ਭੁੰਨਾਂਗੇ।
ਅੱਛਾ, ਪਿਆਜ਼ ਵੀ ਪੈਣਗੇ ਖੱਟੇ ਚੌਲਾਂ 'ਚ?
ਹਾਂ, ਪਿਆਜ਼ ਵੀ ਪੈਣਗੇ। ਤੁਸੀਂ ਦੇਖਦੇ ਜਾਇਓ ਮੈਂ ਕਿਵੇਂ ਬਣਾਉਣੀ ਆ।
ਚਲੋ ਦੇਖਦੇ ਹਾਂ ਅੱਜ ਦੀ ਕੀ ਨਵੀਂ ਆਈਟਮ ਤਿਆਰ ਹੋ ਰਹੀ ਆ।
ਆਪ ਇਹ ਚ ਪਾ ਲਏ ਹੁਣ ਕਾਲੇ ਚਨੇ।
ਵਿੱਚੇ ਚਨੇ ਪਾਤੇ।
ਇਹਨਾਂ ਨੂੰ ਫਿਰ ਮੈਂ ਬੋਇਲ ਕਰ ਲਿਆ ਸੀਗਾ ਨਾ ਰਾਤ, ਸੌਰੀ, ਰਾਤ ਫਿਰ ਮੈਂ ਭਿਉਂ ਕੇ ਰੱਖ, ਸੁਬਾਹ ਬੋਇਲ ਕਰ ਲਿਆ ਸੀਗਾ। ਹੁਣ ਆਪਾਂ ਜਿਵੇਂ ਸੇਮ ਕੀ ਇਹਨੂੰ ਆਪਾਂ ਤੜਕਾ ਸੇਮ ਹੀ ਲਾਉਣਾ, ਜਿਵੇਂ ਆਪਾਂ ਤੜਕਾ ਲਾਉਣੇ ਆ।
ਗੱਲ ਤਾਂ ਠੀਕ ਆ। ਨਾਲੇ ਮੈਂ ਕਿਹਾ ਕਿ ਵਿੱਚ ਚਨੇ ਪਾਈ ਜਾਂਦੇ, ਵਿੱਚੇ ਪਿਆਜ਼, ਨਾਮ ਖੱਟੇ ਚੌਲ ਦਿੱਤਾ।
ਹਾਂ, ਕਿਉਂਕਿ ਆਪਾਂ ਸਾਰਿਆਂ ਨੇ ਨਾ ਉਹ ਸੁਣੇ ਹੋਏ ਵੀ ਆ ਦੂਸਰੋਂ ਵੀ ਆਪਾਂ ਕਿ ਹਾਂ, ਮਿੱਠੇ ਚੌਲ ਹੀ ਆਪਾਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਸੁਣੇ ਹੋਏ ਵੀ, ਆਪਾਂ ਦੇਖੇ ਵੀ ਤੇ ਖਾਧੇ ਵੀ ਆ।
ਕਿਉਂਕਿ ਜ਼ਿਆਦਾ ਗੁੜ ਵਾਲੇ ਜਿਵੇਂ ਮਿੱਠੇ ਜਾਂ ਉਹ ਦੂਸਰੇ ਖੱਟੇ ਚੌਲ।
ਬਟ ਨਮਕੀਨ ਵਾਲੇ ਇਹ ਅੱਜ ਆਪਾਂ ਬਣਾ ਰਹੇ ਆ, ਤੇ ਜਾਂ ਅਸੀਂ ਸਕੂਲ ਟਾਈਮ 'ਚ ਖਾਧੇ ਵੀ ਆ।
ਚਲੋ ਦੇਖਦੇ ਹਾਂ ਤੁਸੀਂ ਕਿਵੇਂ ਤਿਆਰ।
ਕਿਹਨੇ ਕਿਹਨੇ ਵੈਸੇ ਆਪਣੇ ਘਰੇ ਬਣਾਏ ਏਦਾਂ ਖੱਟੇ ਚੌਲ? ਬਾਕੀ ਜਦੋਂ ਅਸੀਂ ਤਾਂ ਉਦੋਂ ਦਿਖਾ ਸਕਦੇ ਜਦੋਂ ਸਾਡੀ ਪੂਰਾ ਤਿਆਰ ਹੋ ਗਿਆ। ਬਾਕੀ ਕੌਣ ਕੌਣ ਏਦਾਂ ਵੈਸੇ ਘਰੇ ਬਣਾਉਂਦਾ ਸਾਨੂੰ ਦੱਸਿਓ ਜ਼ਰੂਰ।
ਹਾਂਜੀ, ਸਾਰੇ ਜਾਣੇ ਤੁਸੀਂ ਜ਼ਰੂਰ ਦੱਸਿਓ ਵੀ ਕੌਣ ਇਹਨਾਂ ਚੀਜ਼ਾਂ ਨੂੰ ਟਰਾਈ ਵੀ ਕਰਦਾ ਵਾ ਜਿਹੜਾ ਵੀ, ਜਾਂ ਜਿਨ੍ਹਾਂ ਨੇ ਕਈ ਵਾਰ ਬਣਾਏ ਵੀ ਹੋਣਗੇ, ਤਾਂ ਤੁਸੀਂ ਜ਼ਰੂਰ। ਜਾਂ ਸਕੂਲ ਵਿੱਚ ਇੱਕ ਚੀਜ਼ ਹੋਰ ਤੁਸੀਂ ਦੱਸਣਾ ਕਿ ਸਕੂਲ 'ਚ ਖਾਧੇ ਕਿਹਨੇ ਕਿਹਨੇ ਚੌਲ, ਕਿਹਨੇ ਕਿਹਨੇ ਖਾਧੇ ਆ?
ਆਹੋ, ਅਸੀਂ ਤਾਂ ਘਰੇ ਵੀ ਲੈ ਜਾਂਦੇ ਹੁੰਦੇ ਸੀ ਉਹ ਡੱਬੀਆਂ ਭਰਾ ਭਰਾ ਕੇ, ਕਿਉਂਕਿ ਸਵਾਦ ਹੀ ਬਾਹਲੇ ਹੁੰਦੇ ਹੁੰਦੇ ਸੀਗੇ। ਕਿਉਂਕਿ ਵੈਸੇ ਵੀ ਹਲਵਾਈ ਦੇ ਹੱਥ ਤਾਂ ਵੈਸੇ ਹੀ ਕਮਾਲ ਹੁੰਦਾ ਏ, ਤੇ ਸਰ ਡੱਬੀਆਂ ਭਰਾ ਕੇ ਘਰੇ ਲੈ ਜਾਂਦੇ ਸੀਗੇ।
ਤੇ ਜਦੋਂ
ਤੇ ਵੈਸੇ ਇੱਕ ਚੀਜ਼ ਹੋਰ ਦੱਸਿਓ ਕਿ ਕਿਹੜੇ ਕਿਹੜੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਵੀ ਆ, ਔਰ ਸਰਕਾਰੀ ਸਕੂਲਾਂ ਦੇ ਵਿੱਚ ਜੋ ਮਿਡ ਡੇ ਮੀਲ ਬਣਦਾ ਸੀ ਉਹ ਕੌਣ ਕੌਣ ਘਰੇ ਲੈ ਕੇ ਜਾਂਦੇ ਸੀ?
ਹਾਂਜੀ
ਅਸੀਂ ਤਾਂ ਲੈ ਕੇ ਜਾਂਦੇ ਹੁੰਦੇ ਸੀ ਬਈ ਇਹ 'ਚ ਕੋਈ ਹੈ ਨੀ ਗਾ ਝੂਠ ਵਾਲੀ ਗੱਲ ਹੈ ਨੀ ਗੀ ਜਾਂ ਕਿਵੇਂ ਵੀ ਆ, ਜਾਂ ਡਰ ਵਾਲੀ ਕੋਈ ਗੱਲ ਨਹੀਂ, ਤਾਂ ਸੱਚ ਵੀ ਲੈ ਕੇ ਜਾਂਦੇ ਹੁੰਦੇ ਸੀਗੇ।
ਠੀਕ ਆ। ਚੱਲ ਕੋਈ ਨਾ, ਆਪਾਂ ਤੁਹਾਨੂੰ ਦਿਖਾਉਣੇ ਅੱਗੇ ਆਪਾਂ ਜਿਹੜੇ ਖੱਟੇ ਚੌਲ ਤਿਆਰ ਕਰ ਰਹੇ ਆ।
ਆਹ ਹੁਣ ਆਪਾਂ ਪਿਆਜ਼ ਸਾਫ਼ ਕਰਕੇ ਧੋ ਕੇ ਰੱਖ ਲਏ ਸੀਗੇ, ਤੇ ਆਪਾਂ ਬਣਾ ਰਹੇ ਸਿਰਫ ਇੱਕ ਗਲਾਸ ਦਾ ਹੀ ਬਣਾ ਰਹੇ ਆ।
ਹੂੰ। ਠੀਕ ਆ। ਚਲੋ ਜਿਵੇਂ ਆਪਾਂ ਖੱਟੇ ਚੌਲ ਇਹਨਾਂ ਦੇ ਤਿਆਰ ਹੁੰਦੇ ਫਿਰ ਤੁਹਾਨੂੰ ਦਿਖਾਉਣੇ ਆ।
ਹਾਂ,
ਲਓ ਜੀ, ਚੌਲ ਕਰ ਲਏ ਖੱਟੇ ਖੱਟੇ ਤਿਆਰ ਕਹਿੰਦੇ।
ਤੇ ਇਦਾਂ ਆਪਾਂ ਬਣਾਏ ਆ। ਬਾਕੀ ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ। ਬਾਕੀ ਕਿੱਦਾਂ ਲੱਗੀ ਤੁਹਾਨੂੰ ਆਪਣੀ ਇਹ ਅੱਜ ਦੀ ਡਿਸ਼, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Thank you, bye bye.
ਪਤਾ ਹੀ ਆ, ਸੱਚੀ ਉਵੇਂ ਹੀ ਲੱਗਦੇ ਜਿਵੇਂ ਸਕੂਲ ਚੋਂ ਲਿਆਂਦੇ ਹੁੰਦੇ। ਦੇਖ ਘੈਂਟ ਆ ਪੂਰੇ ਕੰਮ। ਚਣੇ ਐਵੇਂ ਹੀ ਹੁੰਦੇ ਸੀਗੇ ਵੈਸੇ, ਘੈਂਟ ਬਣਾਏ ਆ ਮੈਨੂੰ ਲੱਗ ਰਿਹਾ।
ਕਿਵੇਂ ਵਧੀਆ ਲੱਗੇ?
ਘੈਂਟ ਬਣੇ ਪੂਰੇ।
ਬਣ ਗਈ ਗੱਲ?
ਪੂਰੀ ਗੱਲਬਾਤ ਬਣੀ, ਸਹੀ ਆ। ਬਾਕੀ ਤੁਸੀਂ ਵੀ ਟਰਾਈ ਕਰਕੇ ਦੇਖੋ ਯਾਰ, ਬਹੁਤ ਘੈਂਟ ਲੱਗਦੇ ਆ ਹਰ ਚੀਜ਼।
ਚਲ ਠੀਕ ਆ ਫਿਰ।
ਬਾਕੀ ਤੁਸੀਂ ਆਪਦੇ ਅਕੋਰਡਿੰਗ ਵੀ ਕਰ ਸਕਦੇ, ਕੁਛ ਹੋਰ ਆਈਟਮਾਂ ਵੀ ਪਾਉਣੀਆਂ, ਜਿਵੇਂ ਹਰੇ ਮਟਰ ਪਾਉਣੇ ਆ ਜਾਂ ਕੁਛ ਵੀ, ਉਹ ਵੀ ਕਰ ਸਕਦੇ ਆ ਤੁਸੀਂ, ਨਿਊਟਰੀ ਵਗੈਰਾ ਕੁਛ ਵੀ।
ਹਾਂ, ਨਿਊਟਰੀ ਵਗੈਰਾ, ਮਟਰ ਪਾ ਸਕਦੇ ਆ।
ਬਟ ਇਹਦੇ ਨਾਲ ਮੈਨੂੰ ਵੀ ਬੜਾ ਘੈਂਟ ਲੱਗੇ ਚਣੇ, ਮੈਨੂੰ ਕਿਉਂਕਿ ਵੈਸੇ ਪਸੰਦ ਆ, ਤਾਂ ਵਾਈਫ ਨੂੰ ਪਤਾ ਸੀ, ਇਸੇ ਕਰਕੇ ਚਣਿਆਂ ਨਾਲ ਬਹੁਤ ਘੈਂਟ ਬਣਿਆ। ਤਾਂ ਬਾਕੀ ਤੁਸੀਂ ਵੀ ਦੱਸੋ, ਕਮੈਂਟ ਕਰਕੇ ਜ਼ਰੂਰ ਦੱਸੋ ਜਿਹਨੇ ਜਿਹਨੇ ਵੀ ਟਰਾਈ ਕਰਿਆ ਘਰੇ ਤੇ ਜਿਹਨੇ ਖਾਧੇ ਵੀ ਆ।